ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਡਰਾਈਵਰ ਮਹਿਕਮਾ ਟਰਾਂਸਪੋਰਟ ਟੀਵੀ ਚੈਨਲ। ਅੱਜ ਤੁਹਾਨੂੰ ਐਮੀ ਵਿਰਕ ਦੀ ਇੱਕ ਵੀਡੀਓ ਕਲਿੱਪ ਜੋ ਬਾਹਲੇ ਜ਼ਿਆਦਾ ਹਾਸੇ ਵਾਲੀ ਆ, ਤੁਸੀਂ ਜ਼ਰੂਰ ਦੇਖੋ, ਜਿਸ ਦੇ ਵਿੱਚ ਉਹਦਾ ਰਾਤੋਂ ਰਾਤ ਵਿਆਹ ਕਰਦੇ ਆ। ਦੇਖੋ ਵੀਡੀਓ ਕਲਿੱਪ ਅਤੇ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ ਜੀ।
ਨਾ ਲੀੜਾ, ਨਾ ਬੂਟ, ਕੱਖ ਵੀ ਨਹੀਂ ਹੈਗਾ ਕੀ।
ਵੇ ਪੁੱਤ, ਪੁੰਨ ਦਾ ਕੰਮ ਹੈ। ਕੀ ਸਾਲ ਮਗਰੋਂ ਤੇ ਕੀ ਸਾਲ ਪਹਿਲਾਂ। ਲੈ ਆ ਦੇਖ ਤਾਂ, ਮਹਿੰਦੀ ਤੇ ਪਹਿਲਾਂ ਹੀ ਲਾਈ ਫਿਰਦਾ ਹੈ। ਰੱਬ ਆਪੇ ਹੀ ਸਿੱਧੀਆਂ ਪਾ ਦਿੰਦਾ। ਆ ਤੇਰਾ ਚਾਚਾ ਤੇਰੇ ਲਈ ਲੀੜੇ ਲੈਣ ਗਿਆ। ਵੇ ਸੁਦਾਗਰਾ, ਮੁੰਡੇ ਨੂੰ ਗੋਦੀ ਚੱਕ ਤੇ ਠੂਠੀਏ ਤੇ ਛਾਲ ਮਾਰ। ਸ਼ਾਬਾਸ਼ ਏ।
ਮਰਵਾ ਦੇ ਖੂਹ 'ਚ ਛਾਲ।
ਨੀ ਪ੍ਰਾਹੁਣੇ ਨੂੰ ਕੀ ਹੋਇਆ? ਤਾਂ ਮੂੰਹ ਬੜਾ
ਪੱਟ ਲਾ ਪੈਰ ਹੁਣ।
ਮੈਂ ਯਾਰ।
ਚੱਲ ਵੀ, ਚੱਲ ਹੁਣ। ਚੱਲ, ਹੋ ਜਾ ਅੱਗੇ।
ਕੁੜੇ, ਮੁੰਡਾ ਤਾਂ ਚੱਪਲਾਂ ਪਾਈ ਫਿਰਦਾ, ਕੁੜੀਆਂ ਜੁੱਤੀ ਕਿਵੇਂ ਚੱਕਣਗੀਆਂ? ਵੇ ਜੀਤਿਆ, ਵੇ ਭਾਈ ਪੁਸ਼ਾਕ ਚੋਂ ਜੁੱਤੀ ਕੱਢ ਕੇ ਲਿਆ ਪ੍ਰਾਹੁਣੇ ਦੀ। ਜਾ ਮੇਰਾ ਪੁੱਤ, ਭੱਜ ਕੇ ਜਾ।
ਆਪਣਾ ਫੁੱਫੜਾ, ਦੇਈਂ ਸ਼ਗਨ।
ਤੂੰ ਲਾਗੀ ਏਂ, ਤੂੰ ਦੇ ਦੇ।
ਉਹ ਛੱਡ ਫੁੱਫੜਾ, ਐਵੇਂ ਕੰਜੂਸੀ ਵਾਲੀਆਂ ਗੱਲਾਂ ਕਰੀ ਜਾਂਦਾ।
ਆਈ ਆ ਫਿਰ ਕੌਡੀ ਵਾਲਿਆਂ ਦੀ ਕੌਡੀਆਂ ਦੇ ਮੀਂਹ ਚ ਆਈ ਜਾਂਦੀ ਆ।
ਉਹ ਲੈ
ਆ ਫੁੱਫੜਾ ਨੋਟ ਨਾ ਪਾੜਦੀ ਕਿਤੇ। ਫੜਾ ਕੁੜੀਆਂ ਨੂੰ ਸ਼ਗਨ। ਹੋ ਗਿਆ ਸ਼ਗਨ, ਪਾਓ ਲੱਡੂ ਮੂੰਹ ਚ।
ਲੋ ਜੀਜਾ ਜੀ, ਖੋਲੋ ਮੂੰਹ ਹੁਣ।
ਆਹਾ। ਹਾਂ, ਖੁਸ਼ ਹੋ ਕੁੜੀਓ?
ਕਿਉਂ ਇਹਦਾ ਜੁੱਤੀ ਬਚਾ ਕੇ ਹੁਣ ਕੌਡੀ ਵਾਲਾ ਦਾ ਪਤਾ ਨਹੀਂ ਕੀ ਬਣੂ।
ਲੈ ਚਲੋ।
ਓਏ ਬੰਦ ਕਰੋ ਏ, ਪਾਪੇ ਦੇ ਵਿਆਹ ਤੇ ਆਏ ਆ ਸਾਲੇ ਚਿਤ ਕਬਰੇ ਜੇ। ਨਾ ਤੂੰ ਢੂਈ ਚ ਲੈਣਾ ਸੀ ਮੋਟਰਸਾਈਕਲ, ਜਿਹੋ ਜਿਹਾ ਤੁਹਾਡਾ ਆਸ਼ੀਆਨਾ ਨਾ, ਤੁਹਾਨੂੰ ਕੋਈ ਸਾਈਕਲ ਦੀ ਟਿਊਬ ਨਾ ਦੇਵੇ। ਭਾਲਦੇ ਹਾਂ ਬੰਬੂ ਕਾਟ, ਪਤੰਦਰਾਂ ਨੇ ਗੜਾਉਂਦੇ ਵਰਗੀ ਰਨ ਹੱਥੋਂ ਕਢਾ ਕੇ ਰੱਖਤੀ।
ਸਰਦਾਰ ਜੀ, ਅਸੀਂ ਜਾਈਏ ਫਿਰ?
ਨਾ ਨਾ, ਬੈਠੋ ਇੱਥੇ, ਕੋਠਾ ਛੱਤ ਦੇ ਤੁਹਾਡੇ ਲਈ।
ਪਾਪਾ ਜੀ, ਲੱਡੂ ਖਾਣੇ ਆ।
ਸਾਲੇ ਡੰਗਰ ਜੀ। ਉਹ ਤੈਨੂੰ ਹੁਣੇ ਨਾ ਖਵਾ ਦਾਂ ਮੈਂ ਬਾਲੂ ਸ਼ਾਹੀਆਂ। ਮੇਰੀ ਗੱਲ ਸੁਣ ਲਓ, ਜੇ ਕਿਸੇ ਨੇ ਲੱਡੂਆਂ ਨੂੰ ਹੱਥ ਲਾਇਆ ਨਾ, ਲੱਤਾਂ ਤੋੜੂ ਮੈਂ ਕੱਲੇ ਕੱਲੇ ਦੀਆਂ। ਸਾਰੇ ਰੂੜੀ ਤੇ ਸੁੱਟ ਕੇ ਆਊਂ ਲੱਡੂ ਮੈਂ। ਤੁਸੀਂ ਗਏ ਨਹੀਂ ਹਲੇ? ਕੱਲਾ ਮੈਂ ਜੁੱਤੀ। ਚਲੋ, ਮੈਂ ਪਾੜ ਦੂੰ ਬੈਂਡ ਬਾਜਾ ਤੁਹਾਡਾ।
ਜਿਉਂਦੇ ਰਹੋ, ਜਵਾਨੀਆਂ ਮਾਣੋ। ਆਓ ਆ ਮੇਰੀ ਧੀ। ਨੀ ਭਾਈ, ਰੋਟੀ ਪਾਣੀ ਖਾ ਲਓ ਉੱਠ ਕੇ। ਵੇ ਜਵਾਕੋ, ਔਲੋ ਨਾ ਕਰੋ, ਸੱਟ ਖਾ ਲਓਗੇ। ਉੱਠ।
ਲੈ ਬਾਈ ਗੁਰੇ, ਮਕਲਾਬਾ ਵੀ ਆ ਗਿਆ। ਆ ਜਨਾਨੀ ਤਾਂ ਤੇਰੇ ਘਰ ਦੀਆਂ ਖੁਸ਼ੀਆਂ ਖਾ ਗਈ। ਬਾਈ ਮੇਰਾ ਬਾਪੂ ਮੈਨੂੰ ਆਦਾ ਹੁੰਦਾ ਸੀ, ਜਨਾਨੀ ਤਾਂ ਪੈਰ ਦੀ ਜੁੱਤੀ ਹੁੰਦੀ ਆ, ਥੋੜੇ ਦਿਨਾਂ ਬਾਅਦ ਝਾੜ ਲੋ, ਨਹੀਂ ਤਾਂ ਪੈਰ ਵੱਢਦੀ ਆ। ਬਾਈ ਮੈਨੂੰ ਤਾਂ ਨਿੱਕਾ ਵੀ ਨਹੀਂ ਖੁਸ਼ ਲੱਗਦਾ।
ਉਹ ਖੁਸ਼ ਕਿਵੇਂ ਹੋਵੇ ਚਾਚੇ, ਉਹਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਵੀ ਵਿਆਹ ਤੂੰ ਕੁੜੀ ਨਹੀਂ ਕਰਾਉਣਾ ਸੀ।
ਕੋਈ ਹੋਰ ਸਾਲੇ ਮੁੰਡੇ ਨਾਲ ਕਰਾਉਣਾ ਸੀ।
ਬਾਬੇ, ਮੈਂ ਹੁਣ ਤੈਨੂੰ ਕੀ ਦੱਸਾਂ, ਪਰਸੋਂ ਚੌਥੇ ਤੱਕ ਤੁਹਾਡੇ ਇੱਜ਼ਤ ਦੀ ਫੁਲਕਾਰੀ ਉੱਡੀ ਲੈ ਸਾਰੇ ਪਿੰਡ 'ਚ।
ਕੀ ਭੌਂਕੀ ਜਾਣਾ?
ਚੱਲ ਛੱਡ ਪਰਾਂ ਇਹਨੂੰ। ਨਾਨੀ ਆਉਂਦਾ, ਮੈਂ ਕੀ ਕਹਿੰਦਾ ਸੀ ਬਾਈ, ਇਹ ਜਨਾਨੀਆਂ ਨੂੰ ਅਕਲ ਉਕਲ ਨਹੀਂ ਹੁੰਦੀ, ਇਹ ਤਾਂ ਭੇਡਾਂ ਵਰਗੀਆਂ ਹੁੰਦੀਆਂ। ਯਾਰ ਜੇ ਅਕਲ ਹੁੰਦੀ ਤਾਂ ਇਹ ਜਾਨਾਂ ਨਾ ਜਾਂਦੀਆਂ।
ਓਏ ਨਾਜਰਾ, ਕੀ ਦੱਸਾਂ ਤੈਨੂੰ, ਇੱਕ ਸਮਝਦੀ ਨਹੀਂ, ਦੋ ਦੋ ਬਹਿ ਗਏ ਮੇਰੇ ਸਰਾਣੇ। ਓਏ ਰਲ ਗਈਆਂ। ਮੈਂ ਤਾਂ ਬਥੇਰਾ ਪਿੱਟਿਆ, ਇੱਕ ਨਹੀਂ ਸੁਣੀ ਮੇਰੀ, ਬਸ ਆਪਦਾ ਹੀ ਟੱਟੂ ਦਬਲੇ ਗਈਆਂ।
ਲੈ ਫੜ, ਰੋਟੀ ਖਾ ਲੈ।
ਮੈਂ ਨੀ ਖਾਣੀ।
ਕਿਉਂ ਦਬਾਉਣਾ ਲਿਆ? ਤੇਰੀਆਂ ਆਂਦਰਾਂ ਆਕੜ ਜਾਣਗੀਆਂ ਤੇ ਤੇਰਾ ਕੁਛ ਨਹੀਂ ਜਾਣਾ। ਮੇਰੀ ਚੁੰਨੀ ਚਿੱਟੀ ਕਰਾਏਗਾ ਤੂੰ।
ਮੈਂ ਕਹਿਣਾ ਨਹੀਂ ਖਾਣੀ।
ਨਾ ਖਾ। ਆ ਮੰਗਲਾ, ਰੋਟੀ ਖਾ ਕੇ ਕੁੱਤਿਆਂ ਨੂੰ ਪਾਇਆ ਵੇ।
ਚੰਗਾ ਬੇਬੇ।
ਆ ਵਿਆਹ 'ਚ ਵਿਚਾਰੇ ਜੀ ਭੁੱਖੇ ਰਹੇ ਹੋਣਗੇ।
ਕੁੱਤੇ ਦਾ ਵੱਧ ਫਿਕਰ ਹੈ ਤੈਨੂੰ। 3 ਦਿਨ ਹੋ ਗਏ ਭੁੱਖੇ ਮਰੀ ਜਾਂਦੇ ਨੂੰ, ਤੈਨੂੰ ਕੋਈ ਪੁੱਛਦਾ ਨਹੀਂ। ਗੁਰੇ ਬਾਈ, ਐਂ ਕਰ, ਤੂੰ ਤਾਂ ਫਾਹਾ ਲੈ ਲਾ।
ਨਹੀਂ ਕੋਈ।
ਭਾਬੀ ਕਹਿੰਦੀ ਸੀ ਲਾਉਂਦੇ ਹੁੰਦੇ ਆ। ਨਿੱਕੇ।
ਹੂੰ।
ਭਾਬੀ ਕਹਿੰਦੀ ਸੀ ਸੰਗੀ, ਜੇ ਨਾ ਸੰਗੀ ਤੂੰ ਮੈਨੂੰ ਗਲਤ ਸਮਝੇਗਾ, ਪਰ ਹਾਏ ਮੈਨੂੰ ਤਾਂ ਤੇਰੇ ਤੋਂ ਸੰਗ ਹੀ ਨਹੀਂ ਆਉਂਦੀ।
ਕੋਈ ਗੱਲ ਨਹੀਂ। ਹਲਾ ਤੂੰ ਪਹਿਲਾਂ ਪੀ ਲਾ, ਮੈਂ ਤਾਂ ਝੂਠਾ ਵੀ ਪੀ ਲੂੰਗਾ।
ਹਾਏ, ਤੂੰ ਮੈਨੂੰ ਗਲਤ ਨਾ ਸਮਝੀ, ਮੈਂ ਵਿਆਹ ਤੋਂ ਪਹਿਲਾਂ ਤੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ। ਮੈਨੂੰ ਜਿਹਦੀ ਮਰਜ਼ੀ ਸਹੁੰ ਲੱਗੇ, ਮੇਰੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਸੀ।
ਠੀਕ ਆ।
ਹਾਏ, ਮੈਂ ਤਾਂ ਸਾਰਾ ਹੀ ਪੀ ਗਈ।
ਚੱਲ ਕੋਈ ਗੱਲ ਨਹੀਂ, ਮੁੱਛਾਂ ਪੂੰਝ ਲਾ। ਪੈ ਜੀਏ।
ਭਾਬੀ ਕਹਿੰਦੀ ਸੀ ਐ ਨਹੀਂ ਪੈਣਾ।
ਇਹਦੇ ਨਸ਼ੇ ਪੱਤੇ ਦਾ ਪਤਾ ਲੱਗ ਗਿਆ ਹੋਣਾ ਉਹਨਾਂ ਨੂੰ।
ਉਹ ਫੁੱਫੜਾ, ਤੂੰ ਖੱਲੇ ਨਾ ਖਾਲੀ ਮੈਥੋਂ, ਤੁਰ ਜਾ ਇੱਥੋਂ। ਨਾਲੇ ਚੋਰ ਨਾਲੇ ਚਤਰਾਈਆਂ। ਆ ਭੂਆ ਲੈ ਜਾਣੀਆਂ ਲੈ ਜਾ, ਨਹੀਂ ਆਪਣੀ ਡੰਡੀ ਫੜ।
ਕੀ ਹੋਇਆ ਪੁੱਤ?
ਮੇਰੇ ਪਾਪੇ ਨੂੰ ਗਾਲਾਂ ਕੱਢਦਾ।
ਹੋਰ ਸਰੋਪਾ ਭੇਂਟ ਕਰਾਂ ਤੇਰੇ ਪਾਪੇ ਨੂੰ? ਬੜੀ ਜੰਗ ਜਿੱਤ ਕੇ ਆਇਆ ਨਾ ਇਹ। ਉਹ ਭੂਆ ਤੁਰ ਜਾ, ਲੈ ਜਾ ਇਹਨੂੰ ਨਲੀ ਚੋਚੋ ਨੂੰ, ਨਹੀਂ ਤਾਂ ਸਾਰੇ ਟੱਬਰ ਦੀ ਨਾ ਟਿੰਡ ਫੋੜੀ ਛਾਂਗੂ ਇੱਥੇ।
ਸ਼ਰਮ ਕਰਿਆ ਕਰ ਸ਼ਰਮ, ਕੋਈ ਵੱਡਾ ਛੋਟਾ ਵੇਖ ਲਿਆ ਕਰ।
ਕਰ ਲੋ ਸ਼ਰਮ ਇੱਥੇ, ਹੁਣ ਕਰਾ ਲਓ ਰਿਸ਼ਤਾ, ਨਾ ਮੇਰਾ ਹੋਣਾ ਨਾ ਸਾਵਣ ਦਾ। ਤੁਹਾਡਾ ਕੋਠਾ ਵੀ ਇੱਥੇ ਤੇ ਚਬਾਰਾ ਵੀ ਇੱਥੇ।
ਵੇ ਤੂੰ ਬੱਸ ਕਰ ਹੁਣ, 3 ਦਿਨ ਹੋ ਗਏ ਨੇ ਰੋਟੀ ਖਾਧੀ ਨੂੰ, ਚੁੱਪ ਕਰਕੇ ਰੋਟੀ ਖਾ ਲੈ।
ਮੈਂ ਨਹੀਂ ਖਾਣੀ, ਮੈਂ ਚੂੜੇ ਵਾਲੇ ਹੱਥ ਦੀ ਖਾਊਂਗਾ ਹੁਣ।
ਨਾ ਚੌਰਿਆ, ਹੁਣ ਮੈਂ ਪਾ ਲਾ ਚੂੜਾ?
ਜੋ ਮਰਜ਼ੀ ਕਰ, ਮਾਰਦੀਆਂ ਗੱਲਾਂ ਇਹ।
ਦਫਾ ਹੋ, ਨਹੀਂ ਖਾਣੀ ਤੇ ਨਾ ਖਾ।
ਚੰਗਾ ਬੀਬੀ, ਚੱਲਦੀ ਆ। ਚੰਗਾ ਭੂਆ।
ਕੀ ਦੇ ਕੇ ਗਈ ਹੈ?
ਰੁਪਈਆ ਬੇਬੇ।
ਮੈਂ ਇਹਦੀ ਨੂੰਹ ਨੂੰ 5 ਦੀ ਸਲਾਮੀ ਦੇ ਕੇ ਆਈ ਸੀ। ਗੱਲਾਂ ਕਰੂਗੀ ਅਸੀਂ ਐ ਸਾਡੇ ਐ। ਅੱਜ ਨਿੱਕਾ ਫੇਰ ਡਾਕਟਰ ਨੂੰ ਸਕੂਲ ਲੈ ਕੇ ਤੁਰ ਗਿਆ। ਮੁੰਡੇ ਨੇ ਜਿੱਦੀ ਫੜ ਲਈ ਵੀ ਬਲਕਰਨ ਨੂੰ ਡਾਕਟਰ ਬਣਾਉਣਾ ਹੀ ਬਣਾਉਣਾ ਹੈ। ਬਸ ਹੁਣੇ ਆਜੂ ਪੁੱਤ।
ਕੋਈ ਨਾ ਬੇਬੇ, ਕੰਮ ਤਾਂ ਕਰਨਾ ਹੀ ਆ।
ਪੁੱਤ, ਜੰਮਦੇ ਹੀ ਇਹਦੀ ਮਾਂ ਮਰ ਗਈ। ਸਾਲ ਮਗਰੋਂ ਮੇਰਾ ਪੁੱਤ ਪੂਰਾ ਹੋ ਗਿਆ। ਮੈਂ ਇਹਨੂੰ ਪੁੱਤਾਂ ਵਾਂਗੂ ਪਾਲਿਆ। ਹੁਣ ਇਹ ਤੇਰਾ ਸਹੇਲੀਏ, ਮੇਰੇ ਪੁੱਤ ਨੂੰ ਖੁਸ਼ ਰੱਖੀ।
ਹਾਂਜੀ ਬੇਬੇ, ਪੱਕਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਫੱਟੀ ਨੀ ਲਿਖੀ?
ਸਾਡੇ ਘਰੇ ਵਿਆਹ ਸੀ ਜੀ।
ਉਹ ਤੂੰ ਬਹਿ ਜਾ ਕੇ ਉੱਥੇ। ਉਹ ਇਹ ਵੀ ਮੇਰੇ ਨਾਲ ਹੀ ਗਿਆ ਸੀ ਜੀ। ਮੈਂ ਤਾਂ ਉਡੀਕਦਾ ਰਿਹਾ, ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਈ।
ਕੀੜੇ ਪੈਣ, ਬਿਮਾਰੀ ਪੈਣਾ ਕਿਸੇ ਥਾਂ ਦਾ, ਚੰਦਰਾ ਜਿਹਾ ਨਾ ਹੋਵੇ ਤਾਂ, ਜਿਹੜਾ ਉੱਥੇ ਬਰਾਤ ਲੈ ਕੇ ਢੁੱਕਿਆ।
ਉਹਦੀ ਵਿਚਾਰੇ ਦੀ ਕੀ ਗਲਤੀ? ਕੋਈ ਮਜਬੂਰੀ ਵੀ ਤੇ ਹੋ ਸਕਦੀ ਕਿ ਨਹੀਂ?
ਸੁਆ ਮਜਬੂਰੀ।
ਨਾਲੇ ਸਾਹਿਬ, ਹੁਣ ਮੇਰੇ ਤੋਂ ਰੋਜ਼ ਰੋਜ਼ ਨਹੀਂ ਆਇਆ ਜਾਣਾ ਯਾਰ।
ਡਾਕਟਰ, ਚੱਲ ਖੜਾ ਹੋ, ਉੱਥੇ ਜਾ ਕੇ ਮੁਰਗਾ ਬਣ।
ਮੈਂ ਜੀ?
ਹਾਂ, ਚਲੋ ਉੱਠੋ। ਨਾ ਆਈ, ਇੱਕ ਤਾਂ ਤੇਰੇ ਭਰਾ ਨੂੰ ਫੇਲ ਕਰੋ, ਉੱਤੋਂ ਨਾ ਮੁੱਖ ਅਧਿਆਪਕ ਜੀ ਰੋਜ਼ ਪੁੱਛਦੇ ਮੈਨੂੰ ਚਾਹ ਪੀਣ ਲਈ। ਮੈਂ ਇੱਕ ਨਾ ਇੱਕ ਦਿਨ ਪੀ ਲੈਣੀ ਹੈ। ਮੁੱਖ ਅਧਿਆਪਕ ਜੀ, ਤੁਸੀਂ ਇਹ ਚਾਹ ਬਣਾ ਹੀ ਲਓ।
ਉਹ ਪੀਟੀ, ਚੱਕ ਪਤੀਲਾ, ਪਾ ਦੁੱਧ ਚ ਪੱਤੀ।
ਮੈਂ ਆ ਜਾਇਆ ਕਰੂੰਗਾ।
ਵੀਰੇ, ਤੈਨੂੰ ਪਾਪ ਲੱਗੂਗਾ।
ਪਾਪ ਪੂਪ ਦਾ ਤਾਂ ਛੱਡ, ਤੂੰ ਇਹ ਦੱਸ ਮਰੂੰਡੇ ਕਿੰਨੇ ਲੱਗਣਗੇ? ਚੁੱਪ ਰਹਿਣ ਦੇ।
ਕੋਈ ਪੁੱਛਦਾ ਮੈਨੂੰ? ਮੈਂ ਇਹਨਾਂ ਨੂੰ ਜ਼ਮੀਨ ਜਾਇਦਾਦਾਂ ਆ ਘਰ-ਬਾਰ ਬਣਾ ਬਣਾ ਦਿੱਤੇ, ਹੁਣ ਮੇਰੇ ਹੀ ਪਿਓ ਬਣਦੇ ਆ। ਆ ਜਵਾਕ ਜਿਆਦਾ ਭੋਰਾ ਨਹੀਂ ਸੁਣਦਾ ਮੇਰੀ।
ਪੂਰੀ ਦੁਨੀਆ ਕਰਦੀ ਔਲਾਦ ਵਾਸਤੇ, ਤੂੰ ਕੋਈ ਲਹਿਦਾ ਨਹੀਂ ਕੀਤਾ ਨਾ। ਤੂੰ ਕੱਲੇ ਨੇ ਬਣਾ ਕੇ ਦਿੱਤਾ, ਨਾਲ ਮੈਂ ਨਹੀਂ ਚੰਮ ਸਾੜਿਆ।
ਕੀ ਕੀਤਾ ਤੂੰ?
ਬਾਲਾ ਨਹੀਂ ਤਾਂ ਚਾਰ ਟਰੇਲੀਆਂ ਕਣਕ ਦੀਆਂ ਪਕਾਤੀਆਂ ਮੈਂ। ਹਾਲੇ ਕਹਿੰਦਾ ਕੁਛ ਨਹੀਂ ਕੀਤਾ।
ਮੇਰੇ ਸਾਲਿਆਂ ਨੇ ਜਿਹੜੀ ਜਮਾ ਸਿਰੇ ਦੀ ਸੀ ਨਾ, ਐਨ ਛਾਂਟ ਕੇ ਮੇਰੇ ਮੱਥੇ ਮਾਰੀ।
ਚੁੱਪ ਕਰ ਜਾ, ਘਰੇ ਬਹੂ ਆਈ ਐ।
ਮੈਂ ਲਿਆਂਦੀ ਆ।
ਮੈਂ ਕਿਹਾ ਬਹਿ ਜਾ ਟਿੱਕੇ।
ਕੀ ਹੋ ਗਿਆ ਇਹਨੂੰ?
ਹੋਣਾ ਕੀ ਸੀ, ਪਹਿਲਾਂ ਤਾਂ 5 ਦਿਨ ਗੋਡਿਆਂ 'ਚ ਸਿਰ ਦੇ ਕੇ ਬੈਠਾ ਰਿਹਾ, ਜਦੋਂ ਪਿੰਡ 'ਚ ਵੜਦੇ ਤੇ ਜਲੇਬ ਭਾਲਦਾ। ਹਾਂ ਸੱਚ ਪੁੱਤ, ਸਾਉਣ ਦੇ ਮਹੀਨੇ ਨੂੰ ਸੱਸ ਇਕੱਠੀਆਂ ਨਹੀਂ ਰਹਿੰਦੀਆਂ, ਤਾਂ ਹੀ ਇਹਨੂੰ ਕੱਲ ਲੈਣ ਆਉਣਗੇ। ਸੰਧਾਰਾ ਲੈ ਕੇ ਆਊ ਇਹਦਾ ਭਰਾ।
ਕੋਈ ਨਾ ਬੇਬੇ, ਭੇਜ ਦੋ।
ਬਫੋਟ, ਤੂੰ ਇੰਨੇ ਸਬਰ ਵਾਲਾ ਸਾਡੇ ਘਰੇ ਕਿੱਥੋਂ ਜੰਮ ਪਿਆ? ਮੁੰਡੇ ਤਾਂ ਫਾਹਾ ਲੈਣ ਤੱਕ ਜਾਂਦੇ ਨੇ ਵੀ ਭੇਜਣੀ ਨਹੀਂ।
ਕੋਈ ਨਹੀਂ ਬੇਬੇ, ਜਾ ਆਉਣ ਦੋ, ਫਿਰ ਸਾਰੀ ਉਮਰ ਇੱਥੇ ਹੀ ਰਹਿਣਾ ਇਹਨੇ। ਲਾਹਣ ਦੋ ਵਿਚਾਰੇ ਨੂੰ ਚਾਰ ਕੁ ਦਿਨ। ਨਾਲੇ ਆਪਣਾ ਘਰ ਛੱਡ ਕੇ ਕਿਸੇ ਦੇ ਘਰ ਰਹਿਣਾ ਔਖਾ ਵੀ ਤਾਂ ਹੁੰਦਾ ਨਾ।
ਦੱਸ ਦੇ ਅੜੀਏ, ਅੱਜ ਤਾਂ ਦੱਸ ਦੇ, ਅੱਜ ਤਾਂ ਤੀਆਂ ਦਾ ਆਖਰੀ ਦਿਨ ਆ। ਕੀ ਦੱਸਾਂ?
ਲੈ ਤੂੰ ਤਾਂ ਐ ਸੰਗਦੀ ਆ ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ। ਮੇਰੀ ਯਾਰੇ ਤਾਂ ਭੱਜੀ ਆਈ ਸੀ।
ਲੈ ਮੈਂ ਕੀ ਦੱਸਾਂ, ਪਤਾ ਤਾਂ ਹੈ ਤੁਹਾਨੂੰ।
ਨੀ ਸਵਾਰ ਕੇ ਦੱਸ।
ਇਹੋ ਜਿਹੀ ਕੋਈ ਗੱਲ ਨਹੀਂ ਸਾਡੀ, ਹਾਲੇ ਤਾਂ ਅਸੀਂ ਗੱਲਾਂ ਕਰਦੇ ਆਂ, ਜਾਣ ਰਹੇ ਹਾਂ ਇੱਕ ਦੂਜੇ ਨੂੰ।
ਲੈ ਝੂਠੀ, ਮੁੰਡੇ ਤਾਂ ਹਲਕੇ ਫਿਰਦੇ ਹੁੰਦੇ ਆ, ਸਾਡੇ ਤੇ ਕਿਤੇ ਦਿਨ ਨਹੀਂ ਆਏ, ਐਵੇਂ ਖੇਖਣ ਕਰਦੀ ਆ। ਮੈਨੂੰ ਤਾਂ ਲੱਗਦਾ ਇਹਦੀ ਪਹਿਲਾਂ ਹੀ ਕੋਈ ਗੱਲਬਾਤ ਹੋਣੀ ਹੈ। ਹੋਰ ਕੀ, ਦਾਜ ਦੂਜ ਦਾ ਤਾਂ ਬਹਾਨਾ ਹੀ ਬਣਾਇਆ ਹੋਣਾ।
ਹੋਰ ਪਤਾ ਨਹੀਂ ਚੰਦਰੀ ਨੇ ਕੀ ਮੋਤੀ ਪੁੰਨ ਕੀਤੇ ਹੋਣੇ ਆ ਪਿਛਲੇ ਜਨਮ 'ਚ। ਮੇਰੀ ਤਾਂ ਆਪ ਅੱਖ ਸੀ। ਖਬਰਦਾਰ ਭੈਣੇ, ਹੁਣ ਨਾ ਦੇਖੀ, ਰੱਬ ਨੇ ਮੈਨੂੰ ਦਿੱਤਾ ਹੁਣ ਉਹ ਮੇਰਾ।
ਮਾਹੀ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਲਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਲਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਲਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਲਾਉਂਦਾ।
ਨੀ। ਮੁੱਛਾਂ ਨੂੰ ਚੜਾਵੇ ਨਾਲੇ ਖਿੜ ਖਿੜ ਹੱਸੇ, ਮੁੱਛਾਂ ਨੂੰ ਚੜਾਵੇ ਨਾਲੇ ਖਿੜ ਖਿੜ ਹੱਸੇ, ਬਸ਼ਰਮਾ ਜੀ ਜਾਵੇ ਕਿਉਂ ਟੇਢਾ ਟੇਢਾ ਤੱਕੇ, ਬਸ਼ਰਮਾ ਜੀ ਜਾਵੇ ਕਿਉਂ ਟੇਢਾ ਟੇਢਾ ਤੱਕੇ, ਬਸ਼ਰਮਾ ਜੀ ਜਾਵੇ ਕਿਉਂ ਟੇਢਾ ਟੇਢਾ ਤੱਕੇ, ਬਸ਼ਰਮਾ ਜੀ ਜਾਵੇ ਕਿਉਂ ਟੇਢਾ ਟੇਢਾ ਤੱਕੇ। ਚਿੱਟੀਏ ਨੀ ਬੱਦਲੀਏ, ਕਾਲੀਏ ਨੀ ਬੱਦਲੀਏ, ਕਿਤੇ ਕਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਨੀ ਨੱਚ ਕੀ ਨੀ ਭਾਬੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਨੱਚ ਕੀ ਨੀ ਭਾਬੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਨੱਚ ਕੀ ਨੀ ਭਾਬੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਨੱਚ ਕੀ ਨੀ ਭਾਬੀ ਨੀ ਰੰਗ ਉੱਡ ਜੂਗਾ ਗੁਲਾਬੀ। ਪਿੱਪਲਾ ਵੇ ਮੇਰੇ ਪੇਕੇ ਪਿੰਡ ਦਿਆ, ਪਿੱਪਲਾ ਵੇ ਮੇਰੇ ਪੇਕੇ ਪਿੰਡ ਦਿਆ, ਤੈਨੂੰ ਦਵਾਂ ਦਵਾਵਾਂ ਵੇ ਵਿੱਚ ਗਿੱਧਿਆਂ ਦੇ, ਮੈਂ ਤੇਰਾ ਜਸ ਗਾਵਾਂ ਵੇ ਵਿੱਚ ਗਿੱਧਿਆਂ ਦੇ, ਮੈਂ ਤੇਰਾ।